ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਆ ਗਏ ਜੀ ਖੇਤਾਂ ਦੇ ਵਿੱਚ, ਤੇ ਇੱਥੇ ਆਪਾਂ ਆਏ ਆਂਗੇ ਔਲੇ ਲੈਣ। ਤੇ ਅੱਜ ਆਪਾਂ ਔਲਿਆਂ ਦਾ ਅਚਾਰ ਬਣਾਉਣਾਗਾ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਜੀ ਤੁਹਾਨੂੰ ਔਲਿਆਂ ਦਾ ਅਚਾਰ ਬਣਾਉਣਾ ਆਪਾਂ ਸਿਖਾਵਾਂਗੇ, ਦੱਸਾਂਗੇ। ਤੇ ਅਕਸਰ ਹੀ ਜੀ ਭੈਣਾਂ ਜਦੋਂ ਔਲਿਆਂ ਦਾ ਅਚਾਰ ਪਾਉਂਦੀਆਂ ਤਾਂ ਉਹਨਾਂ ਦਾ ਅਚਾਰ ਖਰਾਬ ਹੋ ਜਾਂਦਾ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ, ਨਾ ਆਪਾਂ ਔਲੇ ਉਬਾਲਣੇ ਆ ਤੇ ਨਾ ਆਪਾਂ ਨੇ ਧੁੱਪ ਲਵਾਉਣ ਦੀ ਲੋੜ ਹੈਗੀ ਔਲਿਆਂ ਨੂੰ। ਤੇ ਆਪਾਂ ਬਹੁਤ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ ਜੀ, ਤੁਰਤ ਬਣਾ ਕੇ ਅਚਾਰ ਤੇ ਤੁਰਤ ਹੀ ਆਪਾਂ ਅਚਾਰ ਖਾ ਸਕਦੇ ਹਾਂ, ਸਿਰਫ ਦਸ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦਾ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਬਣਾਓਗੇ ਔਲਿਆਂ ਦਾ ਅਚਾਰ ਤਾਂ ਕਦੇ ਵੀ ਇਹ ਔਲਿਆਂ ਦਾ ਅਚਾਰ ਖਰਾਬ ਨਹੀਂ ਹੋਊਗਾ ਤੁਹਾਡਾ। ਤੇ ਅੱਜ ਆਪਾਂ ਫੁੱਲ ਵਿਧੀ ਤੁਹਾਨੂੰ ਦੱਸਾਂਗੇ, ਵਧੀਆ ਤਰੀਕਾ ਔਲਿਆਂ ਦੇ ਅਚਾਰ। ਦੇਸੀ ਔਲੇ ਲੈਣ ਆਏ ਹੋਏ ਆ ਖੇਤਾਂ ਦੇ ਵਿੱਚ, ਤੇ ਤੋੜ ਕੇ ਲੈ ਜਾਵਾਂਗੇ ਇੱਥੋਂ ਤੇ ਦੇਸੀ ਔਲਿਆਂ ਦਾ ਅਚਾਰ ਬਣਾਵਾਂਗੇ ਆਪਾਂ। ਤੇ ਇਹ ਵੇਖੋ ਜੀ, ਆਪਾਂ ਲੈਣ ਆਏ ਹੋਏ ਆ ਔਲੇ, ਤੇ ਬਹੁਤ ਹੀ ਵਧੀਆ ਔਲੇ ਲੱਗੇ ਹੋਏ ਹੈਗੇ ਉੱਪਰ, ਬਹੁਤ ਸੋਹਣੇ ਸੋਹਣੇ, ਤੇ ਬਹੁਤ ਵਧੀਆ ਅਚਾਰ ਬਣ ਜਾਂਦਾ ਜੀ ਦੇਸੀ ਔਲਿਆਂ ਦਾ। ਤੇ ਆਪਾਂ ਇਹ ਲੈ ਕੇ ਜਾਵਾਂਗੇ, ਹੁਣ ਤੋੜਨ ਲੱਗੇ ਹੋਏ ਆਂਗੇ। ਤੇ ਵੇਖੋ ਜੀ, ਤੋੜ ਰਹੇ ਆ ਔਲੇ, ਤੇ ਬਹੁਤ ਵਧੀਆ ਅਚਾਰ ਬਣਦਾ ਜੀ। ਆਪਾਂ ਪਿਛਲੇ ਸਾਲ ਵੀ ਇਹਨਾਂ ਦਾ ਅਚਾਰ ਬਣਾਇਆ ਸੀ ਦੇਸੀ ਔਲਿਆਂ ਦਾ ਹੀ, ਤੇ ਬਿਲਕੁਲ ਵੀ ਖਰਾਬ ਨਹੀਂ ਸੀ ਹੋਇਆ। ਇਹ ਵੇਖੋ, ਸਾਰੇ ਡਾਣੇ ਭਰੇ ਹੋਏ ਔਲਿਆਂ ਦੇ। ਤੇ ਆ ਵੇਖੋ ਜੀ, ਏਕਮ ਲੱਗਿਆ ਔਲੇ ਖਾਣ, ਤੇ ਕੱਚਾ ਔਲਾ ਖਾਣਾ ਵੀ ਬਹੁਤ ਵਧੀਆ ਰਹਿੰਦਾਗਾ, ਤੇ ਆਪਾਂ ਨੂੰ ਜ਼ਰੂਰ ਖਾਣੇ ਚਾਹੀਦੇ ਆ। ਤੇ ਵੇਖੋ ਏਕਮ ਦਾ ਰਿਐਕਸ਼ਨ ਵੇਖੋ ਤੁਸੀਂ ਮੂੰਹ ਦਾ। ਟੇਸਟੀ ਏਕਮ ਔਲੇ ਹੈ। ਤੇ ਸਿਆਣੇ ਕਹਿੰਦੇ ਹੁੰਦੇ ਆ ਤੇ ਔਲੇ ਦਾ ਖਾਦਾ ਤੇ ਸਿਆਣੇ ਦਾ ਆਖਾ, ਕਹਿੰਦੇ ਬਾਅਦ ਚ ਹੀ ਸਮਝ ਆਉਂਦਾ ਹੁੰਦਾ ਨਾ। ਤੇ ਇਸ ਲਈ ਜੀ ਔਲੇ ਖਾਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਲਓ ਜੀ, ਤੋੜ ਲਏ ਔਲੇ ਹੁਣ, ਤੇ ਬਹੁਤ ਸਾਰੇ ਤੋੜ ਲਏ ਆਪਾਂ ਨੇ, ਦਸ ਕਿਲੋ ਪੱਕੇ ਹੋ ਗਏ ਹੋਣਗੇ। ਦੇਖ ਕਿੰਨੇ ਕੁ ਤੋੜ ਲਏ। ਵੇਖੋ ਜੀ, ਬਹੁਤ ਸੋਹਣੇ ਸੋਹਣੇ ਔਲੇ ਹੈਗੇ, ਮੋਟੇ ਮੋਟੇ। ਤੇ ਬਾਜ਼ਾਰ 'ਚ ਆਪਾਂ ਨੂੰ ਕਿੰਨੇ ਜ਼ਿਆਦਾ ਮਹਿੰਗੇ ਮਿਲਦੇ ਆ ਇਹ, ਜੇ ਬਾਜ਼ਾਰੋਂ ਲਿਆਉਂਦੇ। ਤੇ ਅੱਧੇ ਕੁ ਨੀਚੇ ਵੀ ਝੜ ਜਾਂਦੇ ਇਹ ਤੋੜਨ ਵੇਲੇ। ਤੇ ਇਹ ਵੇਖੋ ਜੀ, ਆਪਾਂ ਸਾਰੇ ਔਲੇ ਕੱਢ ਲਏ ਸੀਗੇ ਘਰੇ ਲਿਆ ਕੇ ਇੱਕ ਬੱਠਲ ਦੇ ਵਿੱਚ, ਤਸਲੇ 'ਚ। ਤੇ ਜਿਹੜੇ ਆਪਾਂ ਜ਼ਿਆਦਾ ਸੋਹਣੇ ਸੋਹਣੇ ਸੀਗੇ, ਬਿਲਕੁਲ ਦਾਗ ਤੋਂ ਬਿਨਾ ਸਾਫ਼ ਆਗੇ ਜਿਹੜੇ ਔਲੇ, ਤੇ ਉਹ ਆਪਾਂ ਲੈ ਲਏ। ਵੈਸੇ ਤਾਂ ਸਾਰੇ ਸਾਫ਼ ਆਗੇ ਔਲੇ ਤਾਂ, ਤੇ ਇਹ ਮੈਂ ਕੱਢ ਲਏ। ਇਹ ਹੋਣਗੇ ਡੇਢ ਕਿਲੋ ਪੱਕੇ ਔਲੇ ਹੋਣਗੇ। ਤੇ ਇਹ ਆਪਾਂ ਲੈ ਲਏ ਜੀ ਅਚਾਰ ਵਾਸਤੇ, ਤੇ ਇਹਨਾਂ ਨੂੰ ਆਪਾਂ ਧੋ ਲਾਂਗੇ ਚੰਗੀ ਤਰ੍ਹਾਂ, ਤੇ ਫਿਰ ਇਹਨਾਂ ਦਾ ਅਚਾਰ ਬਣਾਵਾਂਗੇ। ਧੋ ਕੇ ਤੇ ਇਹਨਾਂ ਨੂੰ ਪੂੰਝ ਲੈਣਾ ਜੀ ਆਪਾਂ ਨੇ। ਤੇ ਇਹ ਬਾਕੀ ਜਿਹੜੇ ਔਲੇ ਹੈਗੇ, ਇਹਨਾਂ ਦੀਆਂ ਆਪਾਂ ਹੋਰ ਰੈਸਪੀਆਂ ਤਿਆਰ ਕਰਾਂਗੇ।
ਤੇ ਲਓ ਜੀ, ਹੁਣ ਆਪਾਂ ਇੱਥੇ ਲੈ ਲਈ ਇੱਕ ਫਰਾਈ ਪੈਨ ਤੇ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ, ਜਿਹੜੇ ਜਿਹੜੇ ਮਸਾਲੇ ਆਪਾਂ ਨੇ ਭੁੰਨਣੇ ਹੈਗੇ ਅਚਾਰ ਲਈ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਦੋ ਚਮਚ ਧਨੀਏ ਦੇ, ਸਾਬਤ ਧਨੀਏ ਦੇ, ਤੇ ਦੋ ਚਮਚ ਆਪਾਂ ਲਵਾਂਗੇ ਮੇਥੀ ਦਾਣੇ ਦੇ, ਤੇ ਇੱਕ ਵੱਡਾ ਚਮਚ ਆਪਾਂ ਲਵਾਂਗੇ ਜੀ ਇੱਥੇ ਸੌਂਫ ਦਾ, ਤੇ ਥੋੜੀ ਜਿਹੀ ਆਪਾਂ ਇੱਥੇ ਲਵਾਂਗੇ ਅੱਧਾ ਕੁ ਚਮਚ ਰਾਈ ਦਾ, ਤੇ ਆਪਾਂ ਲੈਤੀ ਜੀ ਪੀਲੀ ਸਰ੍ਹੋਂ, ਇਹ ਵੀ ਆਪਾਂ ਇੱਕ ਚਮਚ ਤੋਂ ਘੱਟ ਲੈਤੀ ਹੈਗੀ, ਤੇ ਇੱਕ ਚਮਚ ਇੱਥੇ ਆਪਾਂ ਪਾ ਲਾਂਗੇ ਜੀ ਜੀਰੇ ਦਾ, ਤੇ ਅੱਧਾ ਕੁ ਚਮਚ ਆਪਾਂ ਪਾਵਾਂਗੇ ਇੱਥੇ ਅਜਵਾਇਣ ਦਾ। ਤੇ ਇੱਥੇ ਆਪਾਂ ਗੈਸ ਚਾਲੂ ਕਰ ਲਿਆ ਜੀ। ਤੇ ਹੁਣ ਮਸਾਲਿਆਂ ਨੂੰ ਆਪਾਂ ਹਲਕੇ ਹਲਕੇ ਹਿਲਾਉਂਦੇ ਹੋਏ ਇਸ ਤਰੀਕੇ ਨਾਲ ਭੁੰਨ ਲਾਂਗੇ। ਆਪਾਂ ਜ਼ਿਆਦਾ ਵੀ ਨਹੀਂ ਭੁੰਨਣੇ ਹੈਗੇ ਮਸਾਲੇ, ਤੇ ਥੋੜੇ ਥੋੜੇ ਮਸਾਲੇ ਭੁੰਨ ਲਾਂਗੇ। ਜਦੋਂ ਇਹਨਾਂ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਗਈ, ਉਦੋਂ ਆਪਾਂ ਗੈਸ ਬੰਦ ਕਰ ਦਾਂਗੇ। ਇਦੋਂ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਖੁਸ਼ਬੂ ਆਉਣ ਤੱਕ ਹਿਲਾ ਕੇ ਤੇ ਪਕਾ ਲਾਂਗੇ ਇਹਨਾਂ ਨੂੰ, ਮਸਾਲਿਆਂ ਨੂੰ ਭੁੰਨ ਲਾਂਗੇ। ਤੇ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਐਡ ਕਰੇ ਜੀ, ਅਚਾਰ ਦੇ ਵਿੱਚ ਪਾਏ ਹੈਗੇ, ਤੇ ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਦਾ ਫਲੇਵਰ ਆਉਂਦਾ ਸਾਰੇ ਮਸਾਲਿਆਂ ਦਾ, ਜਿਹੜੇ ਜਿਹੜੇ ਵੀ ਮਸਾਲੇ ਆਪਾਂ ਇਹ ਪਾਏ ਹੈਗੇ ਅਚਾਰ ਦੇ ਵਿੱਚ। ਤੇ ਹੁਣ ਆਪਣੇ ਮਸਾਲੇ ਇਹ ਭੁੰਨੇ ਗਏ ਜੀ। ਇਹ ਵੇਖੋ, ਰਾਈ ਵਗੈਰਾ ਵੀ ਇਹ ਚਟਕਣ ਲੱਗ ਗਏ, ਤੇ ਇਦੋਂ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਾਂਗੇ ਮਸਾਲਿਆਂ ਨੂੰ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਇੱਥੇ। ਤੇ ਹੁਣ ਆਪਾਂ ਥੋੜੇ ਜਿਹੇ ਠੰਡੇ ਹੋਣ ਦੇਵਾਂਗੇ। ਤੇ ਮਸਾਲੇ ਆਪਣੇ ਠੰਡੇ ਹੋ ਗਏ ਜੀ। ਤੇ ਹੁਣ ਆਪਾਂ ਇੱਥੇ ਲੈ ਲਾਂਗੇ ਜੱਗ, ਮਿਕਸਰ ਜਾਰ, ਤੇ ਇਹਦੇ ਵਿੱਚ ਸਾਰੇ ਮਸਾਲੇ ਪਾ ਲਾਂਗੇ ਤੇ ਇਹਦਾ ਆਪਾਂ ਪਾਊਡਰ ਤਿਆਰ ਕਰਾਂਗੇ, ਦਰਦਰਾ ਜਿਹਾ ਪੀਸ ਲਾਂਗੇ ਇਹਨਾਂ ਨੂੰ। ਸਾਰੇ ਮਸਾਲੇ ਆਪਾਂ ਜੱਗ ਦੇ ਵਿੱਚ ਪਾ ਲਏ ਜੀ। ਤੇ ਹੁਣ ਆਪਾਂ ਇਹਨਾਂ ਨੂੰ ਮੋਟਾ ਮੋਟਾ ਜਿਹਾ ਪੀਸਾਂਗੇ, ਦਰਦਰਾ ਜਿਹਾ, ਜ਼ਿਆਦਾ ਬਰੀਕ ਨਹੀਂ ਕਰਾਂਗੇ। ਤੇ ਮਸਾਲੇ ਆਪਾਂ ਇਸ ਤਰੀਕੇ ਨਾਲ ਪੀਸ ਲਏ ਜੀ। ਤੇ ਇੱਥੇ ਆਪਾਂ ਕੜਾਹੀ ਲੈ ਲਈ ਜੀ, ਖੁੱਲਾ ਭਾਂਡਾ ਲੈ ਲੈਣਾ, ਆਪਾਂ ਖੁੱਲੇ ਜਿਹੇ ਭਾਂਡੇ 'ਚ ਬਣਾਵਾਂਗੇ ਅਚਾਰ। ਤੇ ਹੁਣ ਆਪਾਂ ਅੱਧੀ ਕੁ ਕੌਲੀ ਇਹਦੇ ਵਿੱਚ ਸਿਰਕੇ ਦੀ ਪਾ ਲਾਂਗੇ। ਤੇ ਇਹ ਆਪਾਂ ਚਿੱਟਾ ਸਿਰਕਾ ਪਾਇਆ ਜੀ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜੇ ਔਲੇ ਲੈਤੇ, ਇਹ ਚੰਗੀ ਤਰ੍ਹਾਂ ਆਪਾਂ ਧੋ ਕੇ ਇਹਨਾਂ ਨੂੰ ਤੇ ਸਾਫ਼ ਕੱਪੜੇ ਨਾਲ ਪੂੰਝ ਲਿਆ ਸੀਗਾ ਜੀ। ਤੇ ਔਲੇ ਆਪਾਂ ਨੂੰ ਇੱਥੇ ਬਿਲਕੁਲ ਸੁੱਕੇ ਚਾਹੀਦੇ ਆ। ਤੇ ਹੁਣ ਆਪਾਂ ਇਹ ਔਲੇ ਇਹਦੇ ਵਿੱਚ ਪਾ ਲਾਂਗੇ, ਸਾਰੇ ਔਲੇ ਸਿਰਕੇ ਦੇ ਵਿੱਚ ਪਾ ਲੈਣੇ ਆ ਜੀ।
ਤੇ ਚੰਗੀ ਤਰ੍ਹਾਂ ਹਿਲਾ ਲੈਣਾ। ਡੇਢ ਕੁ ਕਿਲੋ ਔਲੇ ਲੈਤੇ ਜੀ ਆਪਾਂ, ਤੇ ਡੇਢ ਕੁ ਕਿਲੋ ਔਲਿਆਂ ਲਈ ਅੱਧੀ ਕੌਲੀ ਸਿਰਕੇ ਦੀ ਕਾਫੀ ਹੈਗੀ। ਤੇ ਇਸ ਤਰੀਕੇ ਨਾਲ ਸਾਰੇ ਸਿਰ ਔਲਿਆਂ ਤੇ ਤੇ ਸਿਰਕਾ ਚੰਗੀ ਤਰ੍ਹਾਂ ਲੱਗ ਜੂਗਾ। ਸਿਰਕੇ ਦੇ ਵਿੱਚ ਇਹਨੂੰ ਭੁੰਨ ਲਾਂਗੇ ਆਪਾਂ ਔਲਿਆਂ ਨੂੰ, ਤੇ ਮੀਡੀਅਮ ਫਲੇਮ ਹੀ ਰੱਖਾਂਗੇ ਇੱਥੇ ਆਪਾਂ, ਜ਼ਿਆਦਾ ਤੇਜ਼ ਫਲੇਮ ਨਹੀਂ ਕਰਨਾ ਹੈਗਾ, ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ ਹੈਗਾ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਹੈ ਜਿੰਨਾ ਚਿਰ ਇਹ ਭੁੰਨੇ ਨਹੀਂ ਜਾਂਦੇ ਹੈਗੇ, ਤੇ ਨਹੀਂ ਤਾਂ ਫਿਰ ਇਹ ਜਲ ਜਾਣਗੇ ਜੇਕਰ ਆਪਾਂ ਨਾ ਹਿਲਾਏ ਤਾਂ। ਤੇ ਕਈ ਘਰਾਂ ਦੇ ਵਿੱਚ ਤਾਂ ਜੀ ਔਲਿਆਂ ਦਾ ਅਚਾਰ ਪਾਉਂਦੇ ਨਹੀਂ ਹੈਗੇਗੇ, ਕਿਉਂਕਿ ਉਹਨਾਂ ਦਾ ਔਲਿਆਂ ਦਾ ਅਚਾਰ ਕਾਫੀ ਵਾਰ ਖਰਾਬ ਹੋ ਚੁੱਕਿਆ ਹੁੰਦਾਗਾ। ਤੇ ਕਈ ਭੈਣਾਂ ਦੇ ਕਮੈਂਟ ਵੀ ਆਪਣੀ ਵੀਡੀਓ ਤੇ ਆਏ, ਪਿਛਲੇ ਸਾਲ ਵੀ ਆਪਾਂ ਵੀਡੀਓ ਪਾਈ ਸੀ ਔਲਿਆਂ ਦੇ ਅਚਾਰ ਦੀ, ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ ਸਾਰੇ ਭੈਣ ਭਰਾਵਾਂ ਦਾ। ਤੇ ਕਈ ਕਮੈਂਟ ਵੀ ਕਰੇ ਸੀ ਬਿਨਾਂ ਉਬਾਲੇ ਔਲੇ ਤੇ ਔਲੇ ਦਾ ਅਚਾਰ ਪਾਉਣਾ ਵੀ ਦੱਸਿਓ। ਤੇ ਅੱਜ ਆਪਾਂ ਤੁਹਾਨੂੰ ਬਿਨਾਂ ਉਬਾਲੇ ਤੇ ਬਿਨਾਂ ਧੁੱਪ ਲਵਾਏ ਔਲੇ ਦਾ ਅਚਾਰ ਇਸੇ ਕਰਕੇ ਸ਼ੇਅਰ ਕਰਨ ਲੱਗੇ ਹਾਂ ਤਰੀਕਾ ਜੀ। ਤੇ ਜੇਕਰ ਤੁਸੀਂ ਆਹ ਤਰੀਕਾ ਵਰਤ ਲਓਗੇ ਜੀ, ਤੇ ਬਿਲਕੁਲ ਵੀ ਤੁਹਾਡੇ ਔਲੇ ਦਾ ਅਚਾਰ ਇਹ ਖਰਾਬ ਨਹੀਂ ਹੋਊਗਾ, ਚਾਹੇ ਤੁਸੀਂ ਦੋ ਸਾਲ ਰੱਖ ਲਿਓ ਇਹਨੂੰ। ਤੇ ਇਹ ਤਰੀਕਾ ਜ਼ਰੂਰ ਤੁਸੀਂ ਵਰਤ ਕੇ ਵੇਖਿਓ ਜੀ। ਤੇ ਇੱਥੇ ਆਪਾਂ ਇਹਨਾਂ ਨੂੰ ਪੰਜ ਤੋਂ ਸੱਤ ਮਿੰਟ ਲਈ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਹਿਣਾ ਔਲਿਆਂ ਨੂੰ। ਦੇਖੋ ਜੀ, ਔਲੇ ਆਪਣੇ ਹੁਣ ਬਿਲਕੁਲ ਸੁੱਕ ਜੇ ਗਏ, ਜਿੰਨਾ ਵੀ ਸਿਰਕਾ ਸੀਗਾ ਸਾਰਾ ਮੱਚ ਗਿਆ ਏ, ਤੇ ਔਲਿਆਂ ਦਾ ਰੰਗ ਵੀ ਚੇਂਜ ਹੋ ਗਿਆ ਜੀ। ਵੇਖੋ, ਔਲਿਆਂ ਦਾ ਰੰਗ ਵੀ ਬਦਲ ਜੇ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਕਿਸੇ ਬਰਤਨ ਦੇ ਵਿੱਚ ਹੀ ਕੱਢ ਲਾਂਗੇ। ਤੇ ਇੱਥੇ ਆਪਾਂ ਸਾਰੇ ਔਲੇ ਜੀ ਤੇ ਬਰਤਨ ਦੇ ਵਿੱਚ ਕੱਢ ਲਏ ਆਪਾਂ ਨੇ। ਤੇ ਹੁਣ ਆਪਾਂ ਕੜਾਹੀ ਆਪਣੀ ਖਾਲੀ ਕਰ ਲਈ ਬਿਲਕੁਲ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇ ਅਚਾਰ ਜੀ ਆਪਾਂ ਹਮੇਸ਼ਾ ਸਰ੍ਹੋਂ ਦੇ ਤੇਲ 'ਚ ਹੀ ਬਣਾਉਣਾ ਚਾਹੀਦਾ ਗਾ, ਤੇ ਆਪਾਂ ਵੀ ਇੱਥੇ ਸਰ੍ਹੋਂ ਦਾ ਤੇਲ ਹੀ ਵਰਤ ਰਹੇ ਹਾਂ। ਤੇ ਆਪਾਂ ਡੇਢ ਕਿਲੋ ਔਲਿਆਂ ਲਈ ਜੀ ਤੇ ਪਾਈਆ ਤੋਂ ਥੋੜਾ ਜਿਹਾ ਉੱਪਰ ਤੇਲ ਲਾਵਾਂਗੇ ਇਹਦੇ ਵਿੱਚ। ਤੇ ਤੇਲ ਇੱਧਰ ਗਰਮ ਹੋ ਗਿਆ ਜੀ, ਤੇ ਹੁਣ ਆਪਾਂ ਸਾਰੇ ਔਲੇ ਇਹਦੇ ਵਿੱਚ ਪਾ ਦਾਂਗੇ। ਤੇਲ ਦੇ ਵਿੱਚ ਪਾ ਦੇਣੇ ਸਾਰੇ ਔਲੇ ਆਪਾਂ ਨੇ, ਸਾਰੇ ਕੜਾਹੀ ਦੇ ਵਿੱਚ ਪਾ ਲਏ ਜੀ। ਤੇ ਹੁਣ ਆਪਾਂ ਇਹਨੂੰ ਹਿਲਾ ਦਾਂਗੇ ਔਲਿਆਂ ਨੂੰ ਚੰਗੀ ਤਰ੍ਹਾਂ।
ਤੇ ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਹੀ ਰੱਖਾਂਗੇ ਜੀ, ਜ਼ਿਆਦਾ ਤੇਜ਼ ਗੈਸ ਨਹੀਂ ਕਰਾਂਗੇ ਇੱਥੇ ਆਪਾਂ। ਮੀਡੀਅਮ ਜਿਹੇ ਫਲੇਮ ਤੇ ਇਹਨਾਂ ਨੂੰ ਤਲ ਲਾਂਗੇ ਇਹਦੇ ਵਿੱਚ ਤੇਲ 'ਚ। ਤੇ ਔਲੇ ਆਪਾਂ ਨੂੰ ਜ਼ਰੂਰ ਖਾਣੇ ਚਾਹੀਦੇ ਆ ਜੀ, ਇਹ ਬਹੁਤ ਜ਼ਿਆਦਾ ਵਧੀਆ ਹੁੰਦੇ ਆਪਣੀ ਸਿਹਤ ਲਈ ਤੇ ਬਹੁਤ ਜ਼ਿਆਦਾ ਵਿਟਾਮਿਨ ਦੀ ਸੀ ਦੀ ਮਾਤਰਾ ਹੁੰਦੀ ਹੈ ਇਹਦੇ ਵਿੱਚ ਜੀ। ਤੇ ਵਿਟਾਮਿਨ ਸੀ ਦੇ ਕਾਰਨ ਜੀ ਇਹਦੇ ਨਾਲ ਔਲੇ ਖਾਣ ਨਾਲ ਤੇ ਆਪਣੇ ਵਾਲ ਵੀ ਕਾਲੇ ਰਹਿੰਦੇ ਹੈਗੇ ਤੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਔਲਾ ਆਪਾਂ ਨੂੰ ਬਚਾ ਕੇ ਰੱਖਦਾ ਗਾ ਤੇ ਪੇਟ ਲਈ ਵੀ ਇਹ ਸਹੀ ਰਹਿੰਦਾ ਗਾ। ਤੇ ਔਲਾ ਆਪਾਂ ਨੂੰ ਜ਼ਰੂਰ ਖਾਣਾ ਚਾਹੀਦਾ ਜੀ, ਚਾਹੇ ਇਹਦਾ ਆਪਾਂ ਅਚਾਰ ਖਾਓ, ਮੁਰੱਬਾ ਖਾਓ ਜਾਂ ਫਿਰ ਇਹਦਾ ਜੂਸ ਪੀਓ ਜੀ। ਤੇ ਕੱਚਾ ਔਲਾ ਵੀ ਆਪਾਂ ਖਾ ਸਕਦੇ ਹਾਂ ਜੀ। ਡੇਲੀ ਇੱਕ ਔਲਾ ਖਾ ਲਈਏ ਤਾਂ ਆਪਣੇ ਲਈ ਬਹੁਤ ਜ਼ਿਆਦਾ ਵਧੀਆ ਰਹਿੰਦਾ ਗਾ। ਤੇ ਔਲੇ ਜੀ ਹੁਣ ਕਾਫੀ ਹੱਦ ਤੱਕ ਪੱਕ ਗਏ ਆ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਕਲੌਂਜੀ ਦਾ। ਤੇ ਇਹਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਮਸਾਲੇ ਐਡ ਕਰਾਂਗੇ ਜੀ। ਇੱਕ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ ਦਾ। ਤੇ ਚਾਰ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਦੇ। ਨਮਕ ਇਹਦੇ ਵਿੱਚ ਵੱਧ ਹੀ ਚਾਹੀਦਾ ਜੀ। ਚਾਰ ਚਮਚ ਆਪਾਂ ਭਰ ਕੇ ਨਮਕ ਦੇ ਪਾਏ ਜੀ। ਤੇ ਇੱਕ ਚਮਚਾ ਆਪਾਂ ਪੂਰਾ ਭਰ ਕੇ ਇੱਥੇ ਲਾਲ ਮਿਰਚ ਪਾਊਡਰ ਦਾ ਪਾਇਆ ਜੀ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ ਇੱਥੇ। ਫਲੇਮ ਇੱਥੇ ਮੀਡੀਅਮ ਹੀ ਰੱਖਣਾ ਜੀ, ਮੀਡੀਅਮ ਫਲੇਮ ਤੇ ਆਪਾਂ ਅਚਾਰ ਨੂੰ ਪਕਾਵਾਂਗੇ ਜੀ। ਤੇ ਹੁਣ ਜਿਹੜੇ ਆਪਾਂ ਇਹ ਮਸਾਲੇ ਪੀਸੇ ਸੀਗੇ ਜੀ, ਤੇ ਇਹ ਵੀ ਸਾਰੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੇ ਮਸਾਲੇ ਵੀ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ ਜੀ ਅਚਾਰ ਦੇ ਵਿੱਚ। ਤੇ ਇੰਸਟੈਂਟ ਅਚਾਰ ਰੈਸਪੀ ਹੈ ਜੀ ਇਹ ਆਂਵਲਾ ਅਚਾਰ। ਤੇ ਇਹਨੂੰ ਆਪਾਂ ਤੁਰਤ ਬਣਾ ਕੇ ਤੁਰਤ ਹੀ ਖਾ ਸਕਦੇ ਹਾਂ, ਸਿਰਫ ਦਸ ਮਿੰਟ 'ਚ ਇਹ ਬਣ ਜਾਂਦਾ ਤੇ ਤੁਰਤ ਹੀ ਇਹ ਖਾਣ ਵਾਲਾ ਹੋ ਜਾਂਦਾ ਜੀ ਅਚਾਰ। ਕੋਈ ਇਹ ਨਹੀਂ ਹੈਗਾ ਕਿ ਆਪਾਂ ਇਹਨੂੰ ਜ਼ਿਆਦਾ ਦਿਨ ਰੱਖਣਾਗਾ ਫੇਰ ਇਹ ਖਾਵਾਂਗੇ ਆਪਾਂ। ਇਹਨੂੰ ਤੁਰਤ ਬਣਾ ਕੇ ਤੁਰਤ ਹੀ ਖਾ ਸਕਦੇ ਹਾਂਗੇ ਆਪਾਂ।
ਤੇ ਔਲੇ ਆਪਾਂ ਓਨਾ ਕੁ ਚਿਰ ਭੁੰਨਣੇ ਆ ਜੀ ਇਹ, ਜਿੰਨਾ ਕੁ ਚਿਰ ਇਹ ਸੌਫਟ ਨਾ ਹੋ ਜਾਣ। ਤੇ ਇਸ ਤਰੀਕੇ ਨਾਲ ਤੁਸੀਂ ਚੈੱਕ ਕਰਕੇ ਵੇਖ ਲੈਣੇ ਆ। ਜੇਕਰ ਔਲੇ ਸੌਫਟ ਹੋ ਗਏ ਤਾਂ ਤੁਸੀਂ ਗੈਸ ਬੰਦ ਕਰ ਦੇਣਾ, ਤੇ ਨਹੀਂ ਥੋੜਾ ਜਿਹਾ ਟਾਈਮ ਇਹਨੂੰ ਹੋਰ ਪਕਾ ਲੈਣਾ। ਦੋ ਕੁ ਮਿੰਟ ਆਪਾਂ ਇਹਨੂੰ ਹੋਰ ਸੇਕ ਲਵਾਵਾਂਗੇ ਜੀ ਇਸੇ ਤਰ੍ਹਾਂ ਹੀ। ਅਚਾਰ ਹੁਣ ਆਪਣਾ ਬਣ ਕੇ ਤਿਆਰ ਆ ਜੀ। ਤੇ ਇੱਕ ਵਾਰ ਆਪਾਂ ਤੁਹਾਨੂੰ ਚੈੱਕ ਵੀ ਕਰਕੇ ਦਿਖਾ ਦਿੰਦੇ ਆਂਗੇ। ਔਲੇ ਆਪਣੇ ਸੌਫਟ ਹੋ ਗਏ ਬਹੁਤ ਵਧੀਆ। ਤੇ ਇਹ ਵੇਖੋ, ਚਮਚ ਨਾਲ ਚੈੱਕ ਕਰ ਲੈਣਾ ਤੁਸੀਂ ਇਸ ਤਰੀਕੇ ਨਾਲ। ਇਹ ਦੇਖੋ ਜੀ, ਬਹੁਤ ਵਧੀਆ ਇਹ ਬਣ ਕੇ ਤਿਆਰ ਆ ਹੁਣ। ਤੇ ਬਸ ਇਦੂੰ ਜ਼ਿਆਦਾ ਆਪਾਂ ਇਹਨੂੰ ਨਹੀਂ ਪਕਾਵਾਂਗੇ। ਤੇ ਸੌਫਟ ਹੋ ਗਏ ਔਲੇ ਬਿਲਕੁਲ। ਤੇ ਹੁਣ ਆਪਾਂ ਇੱਥੇ ਗੈਸ ਬੰਦ ਕਰ ਦਾਂਗੇ ਜੀ। ਤੇ ਹੁਣ ਇਹਨੂੰ ਆਪਾਂ ਬਿਲਕੁਲ ਠੰਡਾ ਕਰਾਂਗੇ ਜੀ। ਠੰਡਾ ਕਰਕੇ ਆਪਾਂ ਫੇਰ ਹੀ ਇਹਨੂੰ ਡੱਬਿਆਂ ਦੇ ਵਿੱਚ ਭਰਾਂਗੇ ਅਚਾਰ ਨੂੰ। ਤੇ ਹੁਣ ਆਪਾਂ ਇਹਨੂੰ ਬਿਲਕੁਲ ਠੰਡਾ ਕਰ ਲੈਣਾ ਜੀ। ਤੇ ਇਦੂੰ ਪਹਿਲਾਂ ਆਪਾਂ ਜਿਹੜੇ ਡੱਬੇ ਦੇ ਵਿੱਚ ਇਹਨੂੰ ਪਾਉਣਾਗਾ, ਕੰਟੇਨਰ ਦੇ ਵਿੱਚ, ਤਾਂ ਉਹ ਬਿਲਕੁਲ ਸਾਫ਼ ਹੋਣੇ ਚਾਹੀਦੇ ਜੀ। ਤੇ ਧੋ ਕੇ ਆਪਾਂ ਉਹਨਾਂ ਨੂੰ ਧੁੱਪ ਜ਼ਰੂਰ ਲਵਾ ਲੈਣੀ ਹੈਗੀ ਅਚਾਰ ਪਾਉਣ ਤੋਂ ਪਹਿਲਾਂ, ਕਿਉਂਕਿ ਜੇਕਰ ਉਹ ਥੋੜੇ ਜਿਹੇ ਵੀ ਗਿੱਲੇ ਰਹਿ ਜਾਣਗੇ ਡੱਬੇ ਜਿਹੜੇ ਵਿੱਚ ਆਪਾਂ ਅਚਾਰ ਪਾਵਾਂਗੇ, ਤਾਂ ਅਚਾਰ ਫਿਰ ਵੀ ਖਰਾਬ ਹੋ ਜਾਂਦਾ। ਤੇ ਇੱਕ ਗੱਲ ਦਾ ਹੋਰ ਧਿਆਨ ਜ਼ਰੂਰ ਰੱਖਣਾ ਜੀ ਇਹਦੇ ਵਿੱਚ, ਜਦੋਂ ਵੀ ਆਪਾਂ ਰੋਟੀ ਖਾਣ ਲਈ ਅਚਾਰ ਕੱਢਾਂਗੇ ਤਾਂ ਜਿਹੜਾ ਚਮਚਾ ਹੋਊਗਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਜੀ, ਤੇ ਹੱਥ ਵੀ ਸੁੱਕੇ ਹੋਣੇ ਚਾਹੀਦੇ ਹੈਗੇ, ਤੇ ਫੇਰ ਹੀ ਆਪਾਂ ਅਚਾਰ ਕੱਢਣਾਗਾ। ਤੇ ਜੇਕਰ ਆਪਾਂ ਇਹਦੇ ਵਿੱਚ ਗਿੱਲਾ ਚਮਚਾ ਪਾ ਦਾਂਗੇ ਫੇਰ ਵੀ ਅਚਾਰ ਜਲਦੀ ਖਰਾਬ ਹੋ ਜਾਂਦਾ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਆਂਵਲੇ ਦਾ ਅਚਾਰ ਜ਼ਰੂਰ ਪਾਇਓ ਜੀ। ਤੇ ਆਂਵਲੇ ਹੁਣ ਬਹੁਤ ਸੋਹਣੇ ਸੋਹਣੇ ਬਾਜ਼ਾਰ 'ਚ ਆ ਚੁੱਕੇ ਆ। ਤੇ ਜੇਕਰ ਤੁਸੀਂ ਦੇਸੀ ਆਂਵਲੇ ਲਿਆ ਕੇ ਬਣਾਉਣਾ ਅਚਾਰ ਤਾਂ ਦੇਸੀ ਆਂਵਲੇ ਲਿਆ ਕੇ ਬਣਾ ਸਕਦੇ ਆ। ਤੇ ਇਸ ਤਰੀਕੇ ਨਾਲ ਆਂਵਲੇ ਦਾ ਅਚਾਰ ਬਣਾਉਂਗੇ ਔਲੇ ਦਾ, ਤਾਂ ਕਦੇ ਵੀ ਉੱਲੀ ਨਹੀਂ ਲੱਗੂਗੀ ਜੀ, ਜਿਹੜੀ ਉੱਲੀ ਲੱਗ ਜਾਂਦੀ ਹੈਗੀ ਅਚਾਰ ਨੂੰ। ਤੇ ਆਹ ਤਰੀਕਾ ਜ਼ਰੂਰ ਵਰਤਿਓ ਜੀ, ਇਸ ਤਰੀਕੇ ਨਾਲ ਬਣਾਇਓ ਅਚਾਰ। ਤੇ ਜਦੋਂ ਆਪਾਂ ਇਹਨੂੰ ਡੱਬੇ ਦੇ ਵਿੱਚ ਪਾਵਾਂਗੇ ਜੀ ਅਚਾਰ ਨੂੰ ਠੰਡਾ ਕਰਕੇ, ਤਾਂ ਇਹਨੂੰ ਰੋਜ਼ ਤੁਸੀਂ ਇੱਕ ਤੋਂ ਦੋ ਵਾਰ ਅਚਾਰ ਨੂੰ ਜ਼ਰੂਰ ਹਿਲਾ ਦੇਣਾ ਡੱਬੇ ਨੂੰ। ਤੇ ਦੋ ਤਿੰਨ ਦਿਨ ਇਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ ਅਚਾਰ ਨੂੰ। ਤੇ ਜੋ ਵੀ ਇਹਦਾ ਤੇਲ ਵਗੈਰਾ ਹੁੰਦਾ, ਕਈ ਵਾਰ ਨੀਚੇ ਬੈਠ ਜਾਂਦਾ ਗਾ ਹੇਠਾਂ, ਤੇ ਜਿਹੜੇ ਉੱਪਰਲੇ ਅਚਾਰ ਵਾਲੇ ਔਲੇ ਹੁੰਦੇ ਉਹ ਖਰਾਬ ਹੋ ਜਾਂਦੇ ਆ। ਤੇ ਇਸ ਕਰਕੇ ਅਚਾਰ ਨੂੰ ਹਿਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਤਿੰਨ ਤੋਂ ਚਾਰ ਦਿਨ। ਤੇ ਦਿਨ 'ਚ ਦੋ ਤਿੰਨ ਵਾਰ ਤੁਸੀਂ ਡੱਬੇ ਨੂੰ ਜ਼ਰੂਰ ਹਿਲਾ ਦੇਣਾ ਜੀ ਅਚਾਰ ਵਾਲੇ ਨੂੰ।
ਤੇ ਜਦੋਂ ਵੀ ਅਚਾਰ ਨੂੰ ਰੱਖਣਾ ਜੀ ਆਪਾਂ ਠੰਡਾ ਹੋਣ ਲਈ, ਤੇ ਇਹਦੇ ਉੱਤੇ ਆਪਾਂ ਢੱਕਣ ਬਿਲਕੁਲ ਨਹੀਂ ਦੇਣਾ ਹੈਗਾ। ਇਹਨੂੰ ਚੁੰਨੀ ਵਗੈਰਾ ਨਾਲ ਜਾਂ ਜਾਲੀ ਵਗੈਰਾ ਇਹਦੇ ਉੱਪਰ ਰੱਖ ਦੇਣੀ ਹੈ ਕੜਾਹੀ ਦੇ ਉੱਪਰ, ਤੇ ਢੱਕ ਕੇ ਇਹਨੂੰ ਆਪਾਂ ਠੰਡਾ ਕਰਾਂਗੇ। ਤੇ ਢੱਕਣ ਨਹੀਂ ਦੇਣਾ ਹੈਗਾ ਜੀ ਇਹਦੇ ਉੱਪਰ, ਨਹੀਂ ਤਾਂ ਫਿਰ ਭਾਫ ਬਣ ਕੇ, ਕਿਉਂਕਿ ਅਚਾਰ ਆਪਣਾ ਗਰਮ ਆਗਾ, ਤੇ ਭਾਫ ਬਣ ਕੇ ਉਹ ਪਾਣੀ ਇਹਦੇ ਵਿੱਚ ਡਿੱਗਣ ਲੱਗ ਜੂਗਾ ਤੇ ਅਚਾਰ ਖਰਾਬ ਹੋ ਜੂਗਾ ਆਪਣਾ। ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਠੰਡਾ ਕਰਾਂਗੇ ਅਚਾਰ ਨੂੰ, ਫਿਰ ਭਰਾਂਗੇ ਡੱਬਿਆਂ ਦੇ ਵਿੱਚ। ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਵਰਤਿਓ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।